ਵੀਰ ਦਾ ਕੀ ਗੱਲ ਹੋਈਏ ਪਾਜੀ ਮੇਰਾ ਨਾਮ ਗੁਰਦੇਵ ਸਿੰਘ ਹੈ ਜੀ ਇਹ ਵੀਰ ਮੇਰਾ 사ਵਾ ਹੀ ਕੇਲੇ ਕਰਨੌਲੀ ਤੋਂ ਜੀ ਕੀ ਨਾਮ ਸੀ ਇਹਦਾ ਇਹਦਾ ਨਾਮ ਸਤਨਾਮ ਸਿੰਘ ਜੀ ਅਜ ਪਿਤਾ ਦਾ ਨਾਮ ਪਿਤਾ ਦਾ ਨਾਮ ਸਰਦਾਰ ਮੇਜਰ ਸਿੰਘ ਜੀ ਜੀ ਕੀ ਗੱਲ ਹੋਈਏ ਪਾਜੀ ਰਾਤ ਇੱਥੋਂ ਦੁਕਾਨ ਤੋਂ ਗੱਡੀ ਲਾ ਕੇ ਖਾਲੀ ਕਰਕੇ ਤੇ ਘਰੇ ਗਿਆ ਘਰੇ ਜਾ ਕੇ ਨੇ ਰੋਟੀ ਰਾਟੀ ਖਾਧੀ ਆ ਤੇ ਘਰੇ ਕੋਈ ਜੀ ਨਹੀਂ ਭਾਬੀ ਸੀ ਜਾਂ ਛੋਟੇ ਬੱਚੇ ਸੀਗੇ ਵੱਡੇ ਵੀਰ ਦੇ ਤੇ ਉਹਨਾਂ ਨੇ ਜਦੋਂ ਰਾਤ 12 ਵਜੇ ਆਏ ਆ ਬੰਦੇ ਉਹਨਾਂ ਨੇ ਬੁਆਹ ਇਹ ਦਰਵਾਜ਼ਾ ਖੜਕਾਇਆ ਉਹਨਾਂ ਜਿਹੜਾ ਦਰਵਾਜ਼ਾ ਖੜਕਾਇਆ ਤੇ ਏਸੇ ਮੁੰਡੇ ਨੇ ਦਰਵਾਜ਼ਾ ਖੋਲਿਆ ਫੇਰ ਰਾਤ 12 ਵਜੇ ਕੌਣ ਆ ਗਿਆ ਤੇ ਇਹਨੇ ਦਰਵਾਜ਼ਾ ਖੋਲਿਆ ਤੇ ਉਦੋਂ ਹੀ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤੇ ਤੇ ਮੁੜ ਕੇ ਘਰੋਂ ਝੁੱਕ ਕੇ ਨਾਲ ਹੀ ਮੋਟਰਸਾਈਕਲ ਤੇ ਨਾਲ ਹੀ ਇਹਦਾ ਫੋਨ ਨਾਲ ਹੀ ਝੁੱਕ ਕੇ ਇਹਨੂੰ ਵਾਹ ਲਿਆ ਏਸੇ ਮੋਟਰਸਾਈਕਲ ਤੇ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਜੀ ਸਾਨੂੰ ਤਾਂ ਸਵੇਰੇ 8 ਵਜੇ ਫੋਨ ਗਿਆ ਜੀ ਘਰ ਪਿੰਡ ਕੀ ਮੰਗ ਕਰਦੇ ਤੇ ਮੰਗ ਵੀ ਆ ਵੀ ਸਾਡਾ ਹੋਣਾ ਚਾਹੀਦਾ ਜੀ ਹਨ ਇਨਸਾਫ ਮਿਲਣਾ ਚਾਹੀਦਾ ਜੀ ਚਲੋ ਐ ਸਰ ਕੀ ਸ਼ਰਮ ਮਸਲਾ ਜੀ ਕੋਈ ਸਤਨਾਮ ਸਿੰਘ ਹੈ ਚੇਲਾ ਕੋलोनी ਦਾ ਰਹਿਣ ਵਾਲਾ ਬੇਸਿਕਲੀ ਇਹ ਟਰੱਕ ਡਰਾਈਵਰ ਸੀ ਪਠਾਨਕੋਟ ਤੋਂ ਰੇਤਾਂ ਬਜਰੀ ਲੈ ਕੇ ਆਉਂਦਾ ਸੀ ਇੱਥੇ ਪਿੱਛੀ ਪਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ ਇਹ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਇਹਨੂੰ ਘਰੋਂ ਗਵਾਹ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ ਚ ਲਈ ਫਿਰਦਾ ਕਿਸੇ ਲੜਕੀ ਦੇ ਨਾਲ ਨਜਾਇਜ਼ ਸਬੰਧ ਹੈ ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਆ ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇਹ ਤੇ ਮੰਡੀ ਦੇ ਵਿੱਚ ਇੱਕ ਛੱਡ ਮੋਲੀ ਪਈ ਹੈ ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ ਜਿਹਦੇ ਗਾਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ ਤਾਰਾ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਇਹਦੀ ਪਰਚਾਈ ਦੇ ਬਿਆਨਾਂ ਤੇ ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਨੇ ਜਲਦ ਤੋਂ ਜਲਦ ਗ੍ਰਿਫਤਾਰ ਕਰ ਸਰ ਕੋਈ ਪਤਾ ਲੱਗ ਸਕੇ ਕਾਰਨ ਕੀ ਹੈ ਜੀ ਦੇਖੋ ਜੋ ਇਨਿਸ਼ੀਅਲੀ ਪੁੱਛੀ ਗਈ ਤਾਂ ਉਹ ਇਹਨਾਂ ਨੇ ਇਹ ਦੱਸਿਆ ਵੀ ਕਿਸੇ ਲੜਕੀ ਨਾਲ ਪਟਾਣਕੋਟ ਦੀ ਲੜਕੀ ਸੀ ਉਹਦੇ ਨਾਲ ਸੰਬੰਧ ਸੀ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਨੂੰ ਤਸਦੀਕ ਕਰਾਂਗੇ